ਬਲਾਕ ਰੁੜਕਾ ਕਲਾਂ ਅਧੀਨ ਬਲਾਕ ਸੰਮਤੀ ਬੰਡਾਲਾ ਜ਼ੋਨ ਤੋਂ ਆਜ਼ਾਦ ਉਮੀਦਵਾਰ ਅਮਰਜੀਤ ਸਿੰਘ ਚੋਣ ਲੜ ਰਹੇ ਹਨ। ਉਹਨਾਂ ਆਪਣੇ ਹੱਕ ਵਿੱਚ ਡੋਰ ਟੂ ਡੋਰ ਚੋਣ ਪ੍ਰਚਾਰ ਕਰਕੇ ਆਪਣੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਉਹਨਾਂ ਪਿੰਡ ਵਾਸੀਆਂ ਨੂੰ ਅਪੀਲ ਕਰਦਿਆਂ ਕਿਹਾ ਕਿ 14 ਦਸੰਬਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਮੰਜੇ ਤੇ ਪਾ ਕੇ ਕਾਮਯਾਬ ਕਰਨ।
ਮੈਂ ਅਮਰਜੀਤ ਸਿੰਘ, ਸਾਬਕਾ ਸਰਪੰਚ, ਪਿੰਡ ਬਡਾਲਾ ਦਾ ਰਹਿਣ ਵਾਲਾ। ਬਲਾਕ ਸੰਮਤੀ ਬਡਾਲਾ ਜ਼ੋਨ ਤੋਂ ਅਮਰਜੀਤ ਸਿੰਘ ਕਾਲਾ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ ਆ। ਮੈਂ ਪਿੰਡ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰੇ ਹੀ ਵੱਧ ਚੜ੍ਹ ਕੇ ਮੰਜੇ ਦੇ ਨਿਸ਼ਾਨ ਤੇ ਮੋਹਰ ਲਾ ਕੇ ਮੰਜੇ ਨੂੰ ਕਾਮਯਾਬ ਕਰੋ। ਇਹਨਾਂ ਦੀ ਕਾਮਯਾਬੀ ਤੁਹਾਡੀ ਸਾਰਿਆਂ ਦੀ ਕਾਮਯਾਬੀ ਹੋਵੇਗੀ। ਤੇ ਆਪਣਾ ਜ਼ਿਲ੍ਹਾ ਪ੍ਰੀਸ਼ਦ ਤੋਂ ਮਨਪ੍ਰੀਤ ਕੌਰ ਜਿਹੜੇ ਖੜੇ ਆ, ਉਹਨਾਂ ਦਾ ਚੋਣ ਨਿਸ਼ਾਨ ਹੈਗਾ ਝਾੜੂ। ਝਾੜੂ ਤੇ ਵੀ ਇਸੇ ਤਰ੍ਹਾਂ ਮੋਹਰਾਂ ਲਾ ਕੇ ਕਾਮਯਾਬ ਕਰੋ। ਧੰਨਵਾਦ।
ਪਿੰਡ ਵਾਸੀਆਂ ਨੂੰ ਪਤਾ ਹੀ ਹੈ ਕਿ ਪੰਚਾਇਤ ਸੰਮਤੀ ਦੀਆਂ ਚੋਣਾਂ ਹੋ ਰਹੀਆਂ। ਅਸੀਂ ਅਮਰਜੀਤ ਉਰਫ ਕਾਲਾ, ਜਿਨ੍ਹਾਂ ਦਾ ਚੋਣ ਨਿਸ਼ਾਨ ਮੰਜਾ ਹੈ, ਮੰਜੇ ਦੇ ਉੱਤੇ ਪਿੰਡ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਮਿਹਨਤੀ ਬੰਦਾ ਆ, ਪਿੰਡ ਦੇ ਵਿੱਚ ਪਹਿਲਾਂ ਵੀ ਕਾਫੀ ਵਿਚਰਦਾ ਆ। ਇਸ ਕਰਕੇ ਆਪਾਂ ਸਾਰੇ ਇਹਨੂੰ ਕਾਮਯਾਬੀ ਦੇ ਰਸਤੇ ਵੱਲ ਲਿਜਾਈਏ ਤੇ ਉਮੀਦ ਆ ਭਈ ਪਿੰਡ ਵਾਸੀ ਇਹਦਾ ਪੂਰਾ ਸਾਥ ਦਿੰਦੇ ਆ ਤੇ ਇਹ ਕਾਮਯਾਬੀ ਇਹਦੀ ਨਹੀਂ, ਆਪਣੇ ਪਿੰਡ ਵਾਸੀਆਂ ਦੀ ਆ ਪੂਰੀ। ਇਸ ਕਰਕੇ ਸਾਰੇ ਹੀ ਮੰਜੇ ਤੇ ਚੋਣ ਨਿਸ਼ਾਨ ਮੰਜੇ ਦੇ ਉੱਤੇ ਮੋਹਰਾਂ ਲਾਓ ਤੇ ਕਾਲੇ ਨੂੰ ਕਾਮਯਾਬ ਕਰੋ।
ਮੇਰਾ ਨਾਮ ਅਮਰਜੀਤ ਸਿੰਘ ਕਾਲਾ, ਮੈਂ ਜੋਨ 1 ਨੰਬਰ ਤੋਂ ਬਲਾਕ ਸੰਮਤੀ ਤੇ ਖੜਾ। ਵੱਧ ਤੋਂ ਵੱਧ ਮੈਨੂੰ ਵੋਟਾਂ ਪਾਓ, ਮੇਰੀ ਕਾਮਯਾਬੀ ਕਰਾਓ, ਤਾਂ ਵੱਧ ਤੋਂ ਵੱਧ ਮੇਰੀ ਸਪੋਰਟ ਕਰੋ। ਚੋਣ ਨਿਸ਼ਾਨ ਮੇਰਾ ਮੰਜਾ ਜੀ। ਮੈਂ ਲੋਕਾਂ ਨੂੰ, ਪਿੰਡ ਵਾਸੀਆਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਮੇਰਾ ਸਾਥ ਦਿਓ।